ਮੋਗਾ ਦੇ ਭਿੰਡਰ ਕਲਾਂ ਵਿੱਚ ਤੜਕਸਾਰ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਿੰਦੇ ਹਾਂ ਪੂਰੀ ਖਬਰ। ਮੋਗਾ ਜ਼ਿਲ੍ਹਾ ਦੇ ਹਲਕਾ ਧਰਮਕੋਟ ਦੇ ਅਧੀਨ ਪੈਂਦੇ ਪਿੰਡ ਭਿੰਡਰ ਕਲਾਂ ਵਿੱਚ ਤੜਕਸਾਰ ਇੱਕ ਨੌਜਵਾਨ ਦਾ ਅਣਪਛਾਤੇ ਹਮਲਾਵਰਾਂ ਵੱਲੋਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਮਿਲੀ ਜਾਣਕਾਰੀ ਮੁਤਾਬਕ ਮ੍ਰਿਤਕ ਦੀ ਪਛਾਣ ਉਮਰਸੀਰ ਸਿੰਘ ਵਜੋਂ ਹੋਈ ਹੈ, ਜੋ ਆਪਣੀ ਕਾਰ ਰਾਹੀਂ ਮੋਗਾ ਵਿਖੇ ਸਥਿਤ ਨੈਸ਼ਨਲ ਇੰਡੀਆ ਲਿਮਟਿਡ ਵਿੱਚ ਡਿਊਟੀ ਲਈ ਘਰੋਂ ਨਿਕਲਿਆ ਸੀ। ਜਿਵੇਂ ਹੀ ਉਹ ਪਿੰਡ ਭਿੰਡਰ ਕਲਾਂ ਦੇ ਨੇੜੇ ਪਹੁੰਚਿਆ ਤਾਂ ਪਹਿਲਾਂ ਤੋਂ ਹੀ ਘਾਤ ਲਗਾ ਕੇ ਬੈਠੇ ਹਮਲਾਵਰਾਂ ਨੇ ਉਸ ਉੱਪਰ ਗੋਲੀਆਂ ਚਲਾ ਦਿੱਤੀਆਂ, ਜਿਸ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਘਟਨਾ ਤੋਂ ਬਾਅਦ ਪਿੰਡ ਅਤੇ ਇਲਾਕੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਸੂਚਨਾ ਮਿਲਣ ਤੇ ਪੁਲਿਸ ਮੌਕੇ ਤੇ ਪਹੁੰਚ ਗਈ ਅਤੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ ਅਤੇ ਕਤਲ ਦੇ ਕਾਰਨਾਂ ਤੇ ਦੋਸ਼ੀਆਂ ਦੀ ਪਛਾਣ ਦੀ ਛਾਣਬੀਨ ਜਾਰੀ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ। ਜੁੜੇ ਰਹੋ ਤੁਸੀਂ ਨਿਊਜ਼ ਪੰਜਾਬ ਦੀ ਚੈਨਲ ਨਾਲ। ਅੱਗੇ ਦੀ ਅਪਡੇਟ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰਿਓ।
ਸਾਈਡ ਤੇ ਹੋ ਜਾਓ ਤੁਸੀਂ।
ਛੋਟੇ ਵੀਰ, ਕੀ ਗੱਲ ਬਣੀ ਅੱਜ? ਕੀ ਨਾਂ ਸੀ ਤੇਰੇ ਭਰਾ ਦਾ? ਕਿੱਥੇ ਚੱਲਿਆ ਸੀਗਾ?
ਡਿਊਟੀ ਚੱਲਿਆ ਸੀਗਾ, ਨੈਸਲੇ ਜੌਬ ਕਰਦਾ ਵਾ। ਇਹਨੂੰ ਇਹ ਮੁੰਡਾ ਸਰਪੰਚ ਆ ਸਾਡੇ ਪਿੰਡ ਦਾ, ਇੰਦਰਪਾਲਾ, ਮੌਜੂਦਾ ਸਰਪੰਚ, ਉਹਨੂੰ ਸਾਰਾ ਕੁਝ ਪਤਾ ਵਾ। ਉਹਦਾ ਹੱਥ ਆ ਪੂਰਾ ਵਿੱਚ, ਬੰਦੇ ਹੋਰ ਆ ਵਿੱਚ।
ਕਿੰਨੇ ਕੁ ਜਾਣੇ ਸੀ? ਕਿੰਨੇ ਵਜੇ ਘਟਨਾ ਵਾਪਰੀ?
ਸੁਬਾਹ 6:30 ਵਜੇ ਦੀ ਗੱਲ ਆ, 6:30 ਵਜੇ ਜਾਂਦੇ ਸੀਗੇ ਡਿਊਟੀ।
6:55 ਤੇ ਕੰਮ ਹੋਇਆ, 6:55 ਤੇ ਗੋਲੀਆਂ ਵੱਜੀਆਂ ਵਾ। ਹੁਣ ਅਸੀਂ ਉਹ ਵੀ ਮਾਰਨੇ ਆ।
ਗੋਲੀਆਂ 15-20 ਵੱਜੀਆਂ ਗੋਲੀਆਂ।
ਕੋਈ ਰੰਜਿਸ਼ ਸੀ ਪੁਰਾਣੀ ਕਿ?
ਰੰਜਿਸ਼ ਸੀ, ਪਿੰਡ 'ਚ ਆਏ ਲੱਗਦੀ ਬਹੁਤ ਸੀਗੀ, ਪਾਰਟੀ ਬਾਜੀ ਕਰਕੇ ਤਾਂ ਹੋਇਆ ਕੰਮ। ਉਹ ਇੰਦਰਪਾਲਾ ਜਿਹੜਾ ਸਰਪੰਚ ਆ, ਉਹਨੂੰ ਸਾਰਾ ਕੁਝ ਪਤਾ ਵਾ।
ਸਾਰਾ ਕੁਝ ਬਈ, ਸਿੱਧੀ ਗੱਲ।
ਉਹਨੂੰ ਸਾਰਾ ਕੁਝ ਪਤਾ ਵਾ।
ਇੱਧਰ ਬਈ ਮੇਰੇ ਵਾਲੀ ਮਾਰ ਕੈਮਰਾ।
ਮੇਰਾ ਨਾਂ ਹੈਪੀ ਆ ਜੀ।
ਅੱਜ ਮੌਤ ਹੋਈ ਆ, ਕੀ ਲੱਗਦਾ ਤੁਹਾਡਾ?
ਮੇਰਾ ਤਾਏ ਦਾ ਮੁੰਡਾ ਜੀ, ਭਰਾ ਹੀ ਆ ਮੇਰਾ।
ਕਿਵੇਂ ਘਟਨਾ ਵਾਪਰੀ, ਕਿੱਥੇ ਵਾਪਰੀ ਇਹ ਘਟਨਾ?
ਘਟਨਾ ਜੀ, ਇਹ ਪਿੰਡ ਹੀ ਨਿਕਲਦੇ ਆ ਸੁੱਖ ਡਾਕਟਰ ਦੁਕਾਨ ਕੋਲੇ ਤੇ ਉੱਥੋਂ ਵਿੱਚ ਗੱਡੀ ਮਾਰੀ। ਪਹਿਲਾਂ ਡਿਊਟੀ ਚੱਲੇ ਸੀ, ਨੈਸਲੇ ਡਿਊਟੀ ਕਰਦੇ ਆ।
ਕਿੰਨੇ ਵਜੇ ਦੀ ਘਟਨਾ ਹੈ?
ਇਹ 6 ਵਜੇ ਦੀ ਆ ਜੀ, 5:30, 6 ਵਜੇ ਦੀ। ਤੇ ਬੰਦੇ ਦੋ ਦੋ ਗੱਡੀ ਮਾਰੀ ਵਿੱਚ, ਦੋ ਦੋ ਬੰਦੇ ਸੀਗੇ।
ਪਤਾ ਲੱਗਿਆ ਕਿੰਨੇ ਕੁ ਬੰਦੇ ਸੀ? ਫਾਇਰ ਕਰਕੇ ਮਾਰੇ?
ਹਾਂਜੀ, ਫਾਇਰ ਮਾਰੇ ਦੋਵੇਂ ਸ਼ੀਸ਼ਿਆਂ 'ਚ।
ਪੁਲਿਸ ਵੱਲੋਂ ਕੋਈ ਇਨਸਾਫ ਦਵਾਇਆ ਗਿਆ?
ਇਨਸਾਫ ਹਜੇ ਕੋਈ ਨਹੀਂ ਹੋਇਆ, ਤਾਂ ਆ ਕੇ ਪੈਰਵਾਈ ਕੀਤੀ ਉਹਨਾਂ, ਇਨਸਾਫ ਕੋਈ ਨਹੀਂ ਹੋਇਆ ਹੈ। ਕਿਰਾਏ ਮੌਕੇ ਤੇ ਪਹੁੰਚ ਗਏ।
ਮੋਗਾ ਦੇ ਭਿੰਡਰ ਕਲਾਂ ਵਿੱਚ ਤੜਕਸਾਰ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਿੰਦੇ ਹਾਂ ਪੂਰੀ ਖਬਰ। ਮੋਗਾ ਜ਼ਿਲ੍ਹਾ ਦੇ ਹਲਕਾ ਧਰਮਕੋਟ ਦੇ ਅਧੀਨ ਪੈਂਦੇ ਪਿੰਡ ਭਿੰਡਰ ਕਲਾਂ ਵਿੱਚ ਤੜਕਸਾਰ ਇੱਕ ਨੌਜਵਾਨ ਦਾ ਅਣਪਛਾਤੇ ਹਮਲਾਵਰਾਂ ਵੱਲੋਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ।
ਮਿਲੀ ਜਾਣਕਾਰੀ ਮੁਤਾਬਕ ਮ੍ਰਿਤਕ ਦੀ ਪਛਾਣ ਉਮਰਸੀਰ ਸਿੰਘ ਵਜੋਂ ਹੋਈ ਹੈ, ਜੋ ਆਪਣੀ ਕਾਰ ਰਾਹੀਂ ਮੋਗਾ ਵਿਖੇ ਸਥਿਤ ਨੈਸ਼ਨਲ ਇੰਡੀਆ ਲਿਮਟਿਡ ਵਿੱਚ ਡਿਊਟੀ ਲਈ ਘਰੋਂ ਨਿਕਲਿਆ ਸੀ। ਜਿਵੇਂ ਹੀ ਉਹ ਪਿੰਡ ਭਿੰਡਰ ਕਲਾਂ ਦੇ ਨੇੜੇ ਪਹੁੰਚਿਆ ਤਾਂ ਪਹਿਲਾਂ ਤੋਂ ਹੀ ਘਾਤ ਲਗਾ ਕੇ ਬੈਠੇ ਹਮਲਾਵਰਾਂ ਨੇ ਉਸ ਉੱਪਰ ਗੋਲੀਆਂ ਚਲਾ ਦਿੱਤੀਆਂ, ਜਿਸ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਘਟਨਾ ਤੋਂ ਬਾਅਦ ਪਿੰਡ ਅਤੇ ਇਲਾਕੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਸੂਚਨਾ ਮਿਲਣ ਤੇ ਪੁਲਿਸ ਮੌਕੇ ਤੇ ਪਹੁੰਚ ਗਈ ਅਤੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ ਅਤੇ ਕਤਲ ਦੇ ਕਾਰਨਾਂ ਤੇ ਦੋਸ਼ੀਆਂ ਦੀ ਪਛਾਣ ਦੀ ਛਾਣਬੀਨ ਜਾਰੀ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ। ਜੁੜੇ ਰਹੋ ਤੁਸੀਂ ਨਿਊਜ਼ ਪੰਜਾਬ ਦੀ ਚੈਨਲ ਨਾਲ। ਅੱਗੇ ਦੀ ਅਪਡੇਟ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰਿਓ।
ਛੋਟੇ ਵੀਰ, ਕੀ ਗੱਲ ਬਣੀ ਅੱਜ? ਕੀ ਨਾਂ ਸੀ ਤੇਰੇ ਭਰਾ ਦਾ, ਕਿੱਥੇ ਚੱਲਿਆ ਸੀਗਾ?
ਡਿਊਟੀ ਚੱਲਿਆ ਸੀਗਾ, ਨੈਸਲੇ ਜੌਬ ਕਰਦਾ ਵਾ। ਇਹਨੂੰ ਇਹ ਮੁੰਡਾ ਸਰਪੰਚ ਆ ਸਾਡੇ ਪਿੰਡ ਦਾ, ਇੰਦਰਪਾਲਾ, ਮੌਜੂਦਾ ਸਰਪੰਚ, ਉਹਨੂੰ ਸਾਰਾ ਕੁਝ ਪਤਾ ਵਾ। ਉਹਦਾ ਹੱਥ ਆ ਪੂਰਾ ਵਿੱਚ, ਬੰਦੇ ਹੋਰ ਆ ਵਿੱਚ।
ਕਿੰਨੇ ਕੁ ਜਾਣੇ ਸੀ, ਕਿੰਨੇ ਵਜੇ ਘਟਨਾ ਵਾਪਰੀ?
ਸੁਬਾਹ 6:30 ਵਜੇ ਦੀ ਗੱਲ ਆ, 6:30 ਵਜੇ ਜਾਂਦੇ ਸੀਗੇ ਡਿਊਟੀ।
6:55 ਤੇ ਕੰਮ ਹੋਇਆ, 6:55 ਤੇ ਗੋਲੀਆਂ ਵੱਜੀਆਂ ਵਾ, ਹੁਣ ਅਸੀਂ ਉਹ ਵੀ ਮਾਰਨੇ ਆ।
ਗੋਲੀਆਂ 15-20 ਵੱਜੀਆਂ ਗੋਲੀਆਂ।
ਕੋਈ ਰੰਜਿਸ਼ ਸੀ ਪੁਰਾਣੀ ਕਿ?
ਰੰਜਿਸ਼ ਜੀ, ਪਿੰਡ 'ਚ ਲੱਗਦੀ ਬਹੁਤ ਸੀਗੀ, ਪਾਰਟੀ ਬਾਜੀ ਕਰਕੇ ਤਾਂ ਹੋਇਆ ਕੰਮ। ਉਹ ਇੰਦਰਪਾਲਾ ਜਿਹੜਾ ਸਰਪੰਚ ਆ, ਉਹਨੂੰ ਸਾਰਾ ਕੁਝ ਪਤਾ ਵਾ।
ਸਾਰਾ ਕੁਝ ਬਈ, ਸਿੱਧੀ ਗੱਲ।
ਉਹਨੂੰ ਸਾਰਾ ਕੁਝ ਪਤਾ ਵਾ।
ਇੱਧਰ ਬਈ ਮੇਰੇ ਵਾਲੀ ਮਾਰ ਕੈਮਰਾ।
ਮੇਰਾ ਨਾਂ ਹੈਪੀ ਆ ਜੀ।
ਅੱਜ ਮੌਤ ਹੋਈ ਆ, ਕੀ ਲੱਗਦਾ ਤੁਹਾਡਾ?
ਮੇਰਾ ਤਾਏ ਦਾ ਮੁੰਡਾ ਜੀ, ਭਰਾ ਹੀ ਆ ਮੇਰਾ।
ਕਿਵੇਂ ਘਟਨਾ ਵਾਪਰੀ, ਕਿੱਥੇ ਵਾਪਰੀ ਇਹ ਘਟਨਾ?
ਘਟਨਾ ਜੀ, ਇਹ ਪਿੰਡ ਹੀ ਨਿਕਲਦੇ ਆ ਸੁੱਖ ਡਾਕਟਰ ਦੁਕਾਨ ਕੋਲੇ ਤੇ ਉੱਥੋਂ ਵਿੱਚ ਗੱਡੀ ਮਾਰੀ। ਪਹਿਲਾਂ ਡਿਊਟੀ ਚੱਲੇ ਸੀ, ਨੈਸਲੇ ਡਿਊਟੀ ਕਰਦੇ ਆ।
ਕਿੰਨੇ ਵਜੇ ਦੀ ਘਟਨਾ ਹੈ?
ਇਹ 6 ਵਜੇ ਦੀ ਆ ਜੀ, 5:30, 6 ਵਜੇ ਦੀ। ਤੇ ਬੰਦੇ ਦੋ, ਦੋ ਗੱਡੀ ਮਾਰੀ ਵਿੱਚ ਦੋ ਦੋ ਬੰਦੇ ਸੀਗੇ ਜੀ।
ਪਤਾ ਲੱਗਿਆ ਕਿੰਨੇ ਕੁ ਬੰਦੇ ਸੀ? ਫਾਇਰ ਕਰਕੇ ਮਾਰੇ?
ਹਾਂਜੀ ਹਾਂਜੀ, ਫਾਇਰ ਮਾਰੇ ਦੋਵੇਂ ਸ਼ੀਸ਼ਿਆਂ 'ਚ।
ਪੁਲਿਸ ਵੱਲੋਂ ਕੋਈ ਇਨਸਾਫ ਦਵਾਇਆ ਗਿਆ?
ਇਨਸਾਫ ਹਜੇ ਕੋਈ ਨਹੀਂ ਹੋਇਆ, ਤਾਂ ਆ ਕੇ ਪੈਰਵਾਈ ਕੀਤੀ ਉਹਨਾਂ, ਇਨਸਾਫ ਕੋਈ ਨਹੀਂ ਹੋਇਆ ਜੀ। ਕਿਰਾਏ ਮੌਕੇ ਤੇ ਪਹੁੰਚ ਗਏ।